ਮਨੁੱਖ ਆਪਣੇ ਸਵਾਰਥ ਪਿੱਛੇ ਇਹੋ ਜਿਹਾ ਕੁਝ ਕਰ ਦਿੰਦਾ ਜਿਹਦਾ ਫਿਰ ਨੁਕਸਾਨ ਬਹੁਤ ਹੁੰਦਾ ਹੈ। ਇੱਕ ਅੰਕੜੇ ਦੇ ਮੁਤਾਬਕ ਹਿਮਾਚਲ ਪ੍ਰਦੇਸ਼ ਦੇ ਵਿੱਚ ਤਕਰੀਬਨ 150 ਦੇ ਲਗਭਗ ਮੌਤਾਂ ਹੋ ਚੁੱਕੀਆਂ ਨੇ। ਅੰਦਾਜ਼ਾ ਲਾਇਆ ਗਿਆ ਕਿ 850 ਕਰੋੜ ਦਾ ਨੁਕਸਾਨ ਹੋ ਗਿਆ। ਜਿਹੜੇ ਲੋਕ ਹੇਮਕੁੰਟ ਸਾਹਿਬ ਗਏ ਨੇ, ਉਹਨਾਂ ਨੂੰ ਵੀ ਰੁਕਣਾ ਪੈ ਰਿਹਾ ਹੈ। ਆ ਪਟਿਆਲੇ ਦਾ ਇਲਾਕਾ, ਦੇਵੀਗੜ੍ਹ ਵਾਲੇ ਪਾਸੇ ਦਾ, ਤਿੰਨ ਨਦੀਆਂ ਮਾਰ ਕਰਦੀਆਂ ਨੇ, ਮਾਰਕੰਡਾ, ਟਾਂਗਰੀ ਤੇ ਘੱਗਰ। ਉਹ ਲੋਕ ਕਹਿੰਦੇ ਕਿਸੇ ਨੇ ਕੰਮ ਨਹੀਂ ਕੀਤਾ ਜੀ। ਇੱਕ ਅੱਧੀ ਵਾਰ ਭਲਵਾਨੀ ਗੇੜਾ ਮਹਿਕਮੇ ਵਾਲੇ ਵਾਰ ਗਏ, ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਉਹ ਕਹਿੰਦੇ ਜੇ ਕੋਈ ਧੇਲਾ ਆਊਗਾ ਤਾਂ ਹੀ ਕਰਾਵਾਂਗੇ ਅਸੀਂ।
ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ D5 channel Punjabi. ਉੱਤਰੀ ਭਾਰਤ ਦੇ ਵਿੱਚ ਮੀਂਹ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਮੌਨਸੂਨ ਚੱਲ ਰਿਹਾ ਹੈ ਤੇ ਸੌਣ ਦਾ ਮਹੀਨਾ ਚੱਲ ਰਿਹਾ ਹੈ, ਜਿਸ ਨੂੰ ਲੈ ਕੇ ਪੂਰੇ ਪੰਜਾਬ ਸਮੇਤ ਭਾਰਤ ਭਰ ਦੇ ਵਿੱਚ ਮੀਂਹ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਸਮੇਤ ਹਿਮਾਚਲ ਦੇ ਵਿੱਚ ਕਾਫੀ ਮੀਂਹ ਦਾ ਨੁਕਸਾਨ ਦੇਖਣ ਨੂੰ ਮਿਲ ਰਿਹਾ ਹੈ। ਭਾਰੀ ਮੀਂਹ ਦੇ ਕਾਰਨ ਪੂਰੇ ਜਿਹੜਾ ਕਹਿ ਸਕਦੇ ਹਾਂ ਹਿਮਾਚਲ ਦੇ ਵਿੱਚ, ਦੇਸ਼ ਭਰ ਦੇ ਵਿੱਚ ਮੀਂਹ ਨੇ ਤਬਾਹੀ ਮਚਾਈ ਹੋਈ ਹੈ। ਇਸ ਤੇ ਜ਼ਿਆਦਾ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜੇ ਹੋਏ ਨੇ ਸਾਡੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ। ਢਿੱਲੋਂ ਸਾਹਿਬ, ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ।
ਸ਼ੁਕਰੀਆ ਜੀ।
ਢਿੱਲੋਂ ਸਾਹਿਬ, ਜੇਕਰ ਗੱਲ ਕਰੀ ਜਾਵੇ, ਕਹਿਰ ਦਾ ਮੀਂਹ ਪੈ ਰਿਹਾ ਤੇ ਮੀਂਹ ਦੇ ਕਾਰਨ ਕਾਫੀ ਜ਼ਿਆਦਾ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਪੰਜਾਬ ਦੇ ਸਮੇਤ ਹਿਮਾਚਲ ਦੇ ਵਿੱਚ ਜ਼ਿਆਦਾ ਜਿਹੜਾ ਹੈ ਅਜਿਹੀ ਸਥਿਤੀ ਵੇਖਣ ਨੂੰ ਮਿਲ ਰਹੀ ਹੈ, ਜਿੱਥੇ ਲੈਂਡਸਲਾਈਡ ਵੀ ਦੇਖਣ ਨੂੰ ਮਿਲ ਰਹੀਆਂ ਨੇ। ਆਖਿਰਕਾਰ ਤੁਸੀਂ ਕਿਵੇਂ ਦੇਖਦੇ ਹੋ, ਇਸ ਦੇ ਨਾਲ ਕਿੰਨਾ ਕੁ ਨੁਕਸਾਨ ਹੋ ਰਿਹਾ ਹੈ?
ਮਨੁੱਖ ਆਪਣੇ ਸਵਾਰਥ ਪਿੱਛੇ ਇਹੋ ਜਿਹਾ ਕੁਝ ਕਰ ਦਿੰਦਾ ਜਿਹਦਾ ਫਿਰ ਨੁਕਸਾਨ ਬਹੁਤ ਹੁੰਦਾ ਹੈ। ਜਿਹੜੇ ਇਸ ਵੇਲੇ ਵੱਖ-ਵੱਖ ਖੇਤਰਾਂ ਵਿੱਚ, ਪੂਰੇ ਭਾਰਤ ਦੇ ਵਿੱਚ ਨਹੀਂ, ਆਂਢੀਆਂ ਗੁਆਂਢੀਆਂ ਰਾਜਾਂ ਦੇ ਵਿੱਚ ਵੀ, ਦੇਸ਼ਾਂ ਦੇ ਵਿੱਚ ਵੀ ਮੀਂਹ ਨੇ ਕਹਿਰ ਵਰਤਾਇਆ ਹੋਇਆ ਹੈ।
ਜੀ।
ਇੱਕ ਅੰਕੜੇ ਦੇ ਮੁਤਾਬਕ ਹਿਮਾਚਲ ਪ੍ਰਦੇਸ਼ ਦੇ ਵਿੱਚ ਤਕਰੀਬਨ 150 ਦੇ ਲਗਭਗ ਮੌਤਾਂ ਹੋ ਚੁੱਕੀਆਂ ਨੇ ਤੇ ਅੰਦਾਜ਼ਾ ਲਾਇਆ ਗਿਆ ਕਿ 850 ਕਰੋੜ ਦਾ ਨੁਕਸਾਨ ਹੋ ਗਿਆ। ਬਹੁਤ ਸਾਰੀਆਂ ਸੜਕਾਂ ਟੁੱਟ ਗਈਆਂ, ਢਿੱਗਾਂ ਡਿੱਗ ਪਈਆਂ। ਈਵਨ ਜਿਹੜੀ ਸਾਡੀ ਇਤਿਹਾਸਕ ਧਾਰਮਿਕ ਅਮਰਨਾਥ ਯਾਤਰਾ ਹੈ, ਉਹ ਵੀ ਪ੍ਰਭਾਵਿਤ ਹੋਈ ਹੈ।
ਜੀ।
ਜਿਹੜੇ ਲੋਕ ਹੇਮਕੁੰਟ ਸਾਹਿਬ ਗਏ ਨੇ, ਉਹਨਾਂ ਨੂੰ ਵੀ ਰੁਕਣਾ ਪੈ ਰਿਹਾ ਹੈ। ਲਗਾਤਾਰਤਾ ਦੇ ਵਿੱਚ ਬਰਸਾਤਾਂ ਨੇ। ਜੇ ਹੁਣ ਆਪਾਂ ਇਹ ਕਹੀਏ ਕਿ ਇਹ ਸਾਰਾ ਕੁਝ ਕੁਦਰਤ ਕਰ ਰਹੀ ਹੈ, ਕੁਝ ਕੁਦਰਤ ਕਹਿਰ ਵਰਤਾ ਰਿਹਾ ਹੈ, ਕੁਦਰਤ ਤਾਂ ਵਰਤਾ ਰਿਹਾ ਕਿਉਂਕਿ ਅਸੀਂ ਕੁਦਰਤ ਨਾਲ ਛੇੜਛਾੜ ਬਹੁਤ ਕੀਤੀ ਹੈ। ਸਾਡੇ ਮੈਦਾਨੀ ਇਲਾਕਿਆਂ ਦੇ ਵਿੱਚ ਦਾਅਵੇ ਬਹੁਤ ਕੀਤੇ ਆ ਕਿ ਅਸੀਂ ਆਹ ਕਰਤਾ, ਆਹ ਕਰਤਾ, ਆਹ ਕਰਤਾ। ਜਿਹੜੀਆਂ ਸਾਡੀਆਂ ਬਰਸਾਤੀ ਨਦੀਆਂ ਨਾਲੇ ਨੇ, ਉਹਨਾਂ ਦੀ ਸਫਾਈ ਹੀ ਨਹੀਂ ਹੋਈ।
ਦਾਅਵੇ ਬਹੁਤ ਵੱਡੇ ਵੱਡੇ ਨੇ, ਅਸੀਂ ਆਹ ਕਰਤਾ। ਮੈਂ ਆਮ ਲੋਕਾਂ ਨੂੰ ਕਹਿੰਦੇ ਸੁਣਿਆ ਕਿ ਅਪ੍ਰੈਲ ਦੇ ਵਿੱਚ ਇਹਨਾਂ ਦਾ ਬਜਟ ਆਉਂਦਾ, ਉਦੋਂ ਇਹ ਸ਼ੁਰੂ ਕਰਦੇ ਆ, ਮਈ 'ਚ ਡਰੈਂਗਾਂ ਡਰੂੰਗਾਂ ਠੀਕ ਕਰਦੇ ਲੱਗ ਜਾਂਦੇ ਆ, ਜੂਨ 'ਚ ਸ਼ੁਰੂ ਕਰਦੇ ਆ, ਅੱਧ ਜੂਨ ਤੋਂ ਬਾਅਦ ਬਰਸਾਤ ਆ ਜਾਂਦੀ ਹੈ, ਕੀਤੇ ਕਤਾਏ ਤੇ ਪਾਣੀ ਫੇਰ ਦਿੱਤਾ ਜਾਂਦਾ ਹੈ। ਇਹਨਾਂ ਨੇ ਜਿਹੜੀ ਗੱਲ ਕੀਤੀ ਤਾਂ ਬਹੁਤ ਸਾਰੇ ਖੇਤਰਾਂ ਦੇ ਵਿੱਚ ਜਿਹੜੀਆਂ ਨਦੀਆਂ ਨੇ ਉਹਨਾਂ ਦੀ ਸਫਾਈ ਨਾ ਹੋਣ ਕਰਕੇ ਉਹਨਾਂ ਦੇ ਵਿੱਚ ਨਾ ਬੂਟੀ ਨਿਕਲੀ ਆ ਨਾ ਕੁਛ ਹੋਰ, ਉਹਦੇ ਕਰਕੇ ਲੋਕ ਸਹਿਮ ਦੇ ਵਿੱਚ ਨੇ। ਆ ਪਟਿਆਲੇ ਦਾ ਇਲਾਕਾ ਦੇਵੀਗੜ੍ਹ ਵਾਲੇ ਪਾਸੇ ਦਾ, ਤਿੰਨ ਨਦੀਆਂ ਮਾਰ ਕਰਦੀਆਂ ਨੇ, ਮਾਰਕੰਡਾ, ਟਾਂਗਰੀ ਤੇ ਘੱਗਰ।
ਜੀ।
ਉਹ ਲੋਕ ਕਹਿੰਦੇ ਕਿਸੇ ਨੇ ਕੰਮ ਨਹੀਂ ਕੀਤਾ ਜੀ, ਐਵੇਂ ਗੱਲਾਂ ਬਾਤਾਂ ਮਾਰਤੀਆਂ। ਹਾਲਾਂਕਿ MLA ਸਾਹਿਬ ਕੋਲ ਭਾਵੇਂ ਉਹ ਪਠਾਨ ਮਾਜਰਾ ਜੀ ਹੈ ਜਾਂ ਜੌੜੇ ਮਾਜਰਾ, ਦੋਨਾਂ ਨੂੰ ਅਸੀਂ ਜਾ ਕੇ ਜਾਣੂ ਕਰਾ ਕੇ ਆਏ ਹਾਂ। ਇੱਕ ਅੱਧੀ ਵਾਰ ਭਲਵਾਨੀ ਗੇੜਾ ਮਹਿਕਮੇ ਵਾਲੇ ਵਾਰ ਗਏ, ਉਦੋਂ ਬਾਅਦ ਤੂੰ ਕੌਣ ਤੇ ਮੈਂ ਕੌਣ। ਉਹ ਕਹਿੰਦੇ ਜੇ ਕੋਈ ਧੇਲਾ ਆਊਗਾ ਤਾਂ ਹੀ ਕਰਾਵਾਂਗੇ ਅਸੀਂ। ਸੋ ਲੋਕ ਵੀ ਜ਼ਿੰਮੇਵਾਰ ਨੇ, ਲੋਕਾਂ ਨੇ ਉਹ ਜਗ੍ਹਾ ਮੱਲੀਆਂ ਹੋਈਆਂ ਨੇ। ਜਦੋਂ ਨਾਨੀ ਚੇਤੇ ਆਉਂਦੀ ਆ ਬਰਸਾਤਾਂ 'ਚ, ਉਦੋਂ ਬਹੁਤ ਹਾਈ ਦੁਹਾਈ ਪਾਉਂਦੇ ਨੇ, ਬਾਅਦ ਦੇ ਵਿੱਚ ਤੂੰ ਕੌਣ ਤੇ ਮੈਂ ਕੌਣ। ਇੱਥੋਂ ਤੱਕ ਕਿ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ, ਗੁਆਂਢੀ ਮੁਲਕ ਪਾਕਿਸਤਾਨ ਦੇ ਵਿੱਚ ਵੀ ਮੀਂਹ ਦਾ ਕਹਿਰ ਹੈ, ਉੱਥੇ ਵੀ 200 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ। ਤੇ ਕਦੋਂ ਸੰਭਲਾਂਗੇ? ਜੇ 4-5 ਸਾਲ ਬਹੁਤੀ ਬਰਸਾਤ ਨਾ ਹੋਵੇ ਤਾਂ ਅਸੀਂ ਹਟ ਜਾਂਦੇ ਹਾਂ, ਤੇ ਜਦੋਂ ਹਟ ਜਾਂਦੇ ਹਾਂ ਪਤਨਾਲਾ ਉੱਥੇ ਦਾ ਉੱਥੇ, ਤੇ ਇੱਕਦਮ ਬਰਸਾਤ ਆ ਗਈ, ਫਿਰ ਉਹ ਸਾਰਾ ਕੁਝ ਕਹਿਰ ਵਰਤਾਉਂਦੀ ਹੈ। ਇਹਦੇ ਵਿੱਚ ਪ੍ਰਸ਼ਾਸਨ ਦੇ ਦਾਅਵੇ ਬਿਲਕੁਲ ਝੂਠੇ ਨਜ਼ਰ ਆਏ ਨੇ ਜੋ ਲੋਕ ਕਹਿ ਰਹੇ ਨੇ। ਕਈ ਅਖਬਾਰਾਂ ਦੇ ਵਿੱਚ ਅੱਜ ਇਸ ਕਿਸਮ ਦੀਆਂ ਖਬਰਾਂ ਵੀ ਲੱਗੀਆਂ ਹੋਈਆਂ ਨੇ। ਸੋ ਮੈਂ ਬਹੁਤਾ ਗਾਹਾਂ ਨਾ ਜਾਵਾਂ। ਇਹਦੇ ਮਾਮਲੇ ਦੇ ਵਿੱਚ ਸਾਨੂੰ ਸਾਰਿਆਂ ਨੂੰ ਸੰਭਲਣਾ ਚਾਹੀਦਾ, ਸਾਂਝੇ ਤੌਰ ਤੇ ਕੰਮ ਕਰਨ ਦੀ ਜ਼ਰੂਰਤ ਹੈ ਜੀ।
ਜੀ, ਅੱਜ ਦੀ ਅਪਡੇਟ ਦੇ ਵਿੱਚ ਫਿਲਹਾਲ ਇੰਨਾ ਹੀ। ਤੁਸੀਂ ਤਦ ਤੱਕ ਦੇਖਦੇ ਰਹੋ D5 channel Punjabi. ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।